ਹੈਲੋ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਕਿੱਦਾਂ ਹੋ ਜੀ ਤੁਸੀਂ ਸਾਰੇ? ਠੀਕ ਹੋ? ਮੈਂ ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਹੋਵੋਗੇ ਤੇ ਅੱਜ ਦੇ ਨਿਊ ਬਲੌਗ 'ਚ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਜਿਨ੍ਹਾਂ ਨੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ, ਤਾਂ ਕਿ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚਦੀ ਰਹੇ। ਤੇ ਤੁਸੀਂ ਬਹੁਤ ਜ਼ਿਆਦਾ ਦਰਸ਼ਕੋ ਸਪੋਰਟ ਕੀਤੀ ਹੈ, ਇਸੇ ਤਰ੍ਹਾਂ ਆਪਣੀ ਸਪੋਰਟ ਬਣਾਈ ਰੱਖਿਓ, ਸਾਡੀ ਵੀਡੀਓ ਨੂੰ ਇਸੇ ਤਰ੍ਹਾਂ ਹੀ ਪਿਆਰ ਦਿੰਦੇ ਰਹੋ ਜੀ ਤੇ ਇਸੇ ਤਰ੍ਹਾਂ ਆਪਾਂ ਆਉਂਦੇ ਰਵਾਂਗੇ ਜੀ ਨਵੇਂ ਨਵੇਂ ਬਲੌਗਸ ਲੈ ਕੇ। ਤੇ ਅੱਜ ਵੀ ਕੋਈ ਆਪਾਂ ਖਾਸ ਜਿਹੜੀ ਵੀਡੀਓ ਲੈ ਕੇ ਆਏ ਆ, ਮੇਰੀਆਂ ਉਹਨਾਂ ਭੈਣਾਂ ਦੇ ਲਈ, ਭਰਾਵਾਂ ਲਈ, ਬੱਚਿਆਂ ਲਈ, ਆਪਾਂ ਸਭ ਦੇ ਲਈ ਲੈ ਕੇ ਆਏ ਆ ਜਿਨ੍ਹਾਂ ਦੇ ਸਿਰ ਦੇ ਵਿੱਚ ਡੈਂਡਰਫ ਬੇਇੰਤਹਾ ਹੋ ਗਿਆ, ਖਤਮ ਹੋਣ ਦਾ ਨਾਮ ਨਹੀਂ ਲੈ ਰਿਹਾ। ਸਭ ਤੋਂ ਪਹਿਲਾਂ ਤੁਸੀਂ ਵੀਡੀਓ ਸੇਵ ਕਰਕੇ ਰੱਖ ਲਿਓ। ਜਦੋਂ ਆਪਾਂ ਵੀਡੀਓ ਨਹੀਂ ਨਾ ਡਾਊਨਲੋਡ ਕਰਦੇ ਜਾਂ ਸੇਵ ਕਰਕੇ ਰੱਖਦੇ ਨਹੀਂ, ਤਾਂ ਕਈ ਵਾਰੀ ਆਪਾਂ ਹੁੰਦਾ ਵੀ ਆਪਾਂ ਉਸ ਵੀਡੀਓ ਦਾ ਜਿਹੜਾ ਤਜਰਬਾ ਦੱਸਿਆ ਹੋਇਆ ਸੀ ਆਪਾਂ ਵਰਤ ਕੇ ਦੇਖ ਲੈਂਦੇ ਤਾਂ ਖੌਰੇ ਆਪਾਂ ਨੂੰ ਫਾਇਦਾ ਹੋ ਜਾਂਦਾ। ਤੇ ਜਿਹੜਾ ਅੱਜ ਮੈਂ ਤੁਹਾਨੂੰ ਜਿਹੜੀ ਅੱਜ ਟ੍ਰਿਕ ਦੱਸਣ ਲੱਗੀ ਆ, ਉਸ ਨਾਲ ਸੌ ਪਰਸੈਂਟ, ਸੌ ਬਟਾ ਸੌ ਯਾਨੀ ਕਿ ਤੁਹਾਨੂੰ ਰਿਜ਼ਲਟ ਮਿਲਣ ਵਾਲੇ ਆ। ਕਈ ਹੁੰਦੇ ਆ ਵੀ ਜਿਨ੍ਹਾਂ ਨੇ ਬਹੁਤ ਸਾਰੇ ਮਹਿੰਗੇ ਟਰੀਟਮੈਂਟ ਕਰਵਾ ਲਏ ਆ, ਮਹਿੰਗੇ ਮਹਿੰਗੇ ਪਾਰਲਰਾਂ 'ਚ ਜਾ ਕੇ ਮਹਿੰਗੇ ਮਹਿੰਗੇ ਸਮੂਥਿੰਗ ਵਾਲਾਂ ਨੂੰ ਕਰਵਾਈ ਆ। ਉਹਦੇ ਨਾਲ ਕੀ ਹੁੰਦਾ, ਨਾਲ ਤਾਂ ਤੁਹਾਡੇ ਵਾਲ ਜਿਹੜੇ ਵਾਲਾਂ ਦੀ ਜੜ ਹੁੰਦੀ ਆ ਉਹ ਕਮਜ਼ੋਰ ਹੁੰਦੀ ਆ, ਕਿਉਂਕਿ ਉਹਨਾਂ ਦੇ ਵਿੱਚ ਖੌਰੇ ਕਿੰਨਾ ਕੈਮੀਕਲ ਵੀ ਪਾਇਆ ਜਾਂਦਾ ਹੈ ਨਾ। ਤੇ ਇਸ ਕਰਕੇ ਕਹਿੰਦੇ ਆ ਕਿ ਅੱਜ ਜਿਹੜੀ ਮੈਂ ਟ੍ਰਿਕ ਤੁਹਾਨੂੰ ਦੱਸਣ ਲੱਗੀ ਆ, ਉਹਦੇ ਵਿੱਚ ਕੋਈ ਕੈਮੀਕਲ ਨਹੀਂ ਗਾ, ਤੁਹਾਡਾ ਇੱਕ ਵੀ ਰੁਪਈਆ ਨਹੀਂ ਲੱਗਦਾ ਉਹਨਾਂ ਚੀਜ਼ਾਂ ਦੇ ਵਿੱਚ। ਤੇ ਤੁਹਾਨੂੰ ਜਮਾਂ ਓਰੀਜਨਲ ਤੇ ਘਰੇਲੂ ਨੁਸਖਾ ਦੱਸਾਂਗੇ, ਜਿਹਦੇ ਨਾਲ ਤੁਹਾਡੇ ਇੱਕ ਵਾਰੀ ਲਾਉਣ ਨਾਲ ਤੁਹਾਨੂੰ ਰਿਜ਼ਲਟ ਹੰਡਰਡ ਪਰਸੈਂਟ ਮਿਲੂਗਾ। ਠੀਕ ਹੈ ਜੀ। ਵੀਡੀਓ ਵਧੀਆ ਲੱਗੇ ਦੱਬ ਕੇ ਸ਼ੇਅਰ ਜ਼ਰੂਰ ਕਰ ਦਿਓ, ਵੀਡੀਓ ਦੇ ਐਂਡ ਤੱਕ ਜ਼ਰੂਰ ਬਣੇ ਰਹੋ, ਕਿਉਂਕਿ ਆਪਾਂ ਤੁਹਾਨੂੰ ਅੱਜ ਕੱਲੀ ਕੱਲੀ ਚੀਜ਼ ਬਹੁਤ ਸਹੀ ਤੇ ਵਧੀਆ ਤਰੀਕੇ ਨਾਲ ਸਮਝਾਵਾਂਗੇ। ਠੀਕ ਹੈ ਜੀ। ਪਹਿਲੇ ਨੰਬਰ ਤੇ ਤੁਸੀਂ ਲੈਣਾ ਜੀ aloe vera, fresh aloe vera gel, ਜਿਹੜਾ ਆਪਣਾ ਆਪਣੇ ਘਰਾਂ ਦੇ ਵਿੱਚ ਉਹ ਜਿਹੜਾ ਪੌਦਾ ਪਾਇਆ ਜਾਂਦਾ ਐਲੋਵੇਰਾ ਜੈਲ ਦਾ, ਤੁਸੀਂ ਉਸ ਦਾ ਇੰਨਾ ਕੁ ਟੁਕੜਾ ਲੈ ਲੈਣਾ, ਉਸ ਨੂੰ ਪਤਲੇ ਪਤਲੇ ਉਸਦੇ ਸਲੀਪਸ ਕੱਟ ਲੈਣੇ ਆ ਜੀ। ਦੂਜੇ ਨੰਬਰ ਤੇ ਹੈ ਜੀ ਬੇਰੀ, ਦੇਸੀ ਬੇਰੀ ਦੇ ਪੱਤੇ, ਦੇਸੀ ਬੇਰੀ ਦੇ ਪੱਤੇ ਲੈ ਲੈਣੇ ਆ ਜੀ, ਇੱਕ ਤੋਂ ਦੋ ਮੁੱਠੀਆਂ ਤੁਸੀਂ ਬੇਰੀ ਦੇ ਪੱਤੇ ਲੈ ਲਿਓ। ਤੀਜੇ ਨੰਬਰ ਤੇ ਹੈ ਜੀ ਬਾਥੂ, ਕਿਉਂਕਿ ਹੁਣ ਬਾਥੂ ਦਾ ਸੀਜ਼ਨ ਚੱਲ ਰਿਹਾ। ਬਾਥੂ ਹੈ ਜਿਹੜਾ ਆਪਣੇ ਸਿਰ ਦੇ ਵਿੱਚ ਜਿੰਨਾ ਵੀ ਡੈਂਡਰਫ ਹੁੰਦਾ ਨਾ, ਉਸ ਨੂੰ ਖਤਮ ਕਰ ਦਿੰਦਾ, ਜੜ ਤੋਂ ਖਤਮ ਕਰ ਦਿੰਦਾ। ਇਹ ਮੇਰੇ ਤੇ ਅਜਮਾਏ ਹੋਏ ਵਰਤੇ ਹੋਏ ਨੁਸਖੇ ਆ, ਮੈਂ ਖੁਦ ਪਹਿਲਾਂ ਮੇਰੇ ਵਾਲਾਂ ਦੇ ਵਿੱਚ ਇਹ ਨੁਸਖਾ ਵਰਤਦੀ ਹਾਂ, ਫੇਰ ਆਪਾਂ ਰਾਏ ਸਲਾਹ ਦਿੰਨੇ ਆ। ਚੌਥੇ ਨੰਬਰ ਤੇ ਹੈ ਜੀ ਪਾਲਕ, ਪਾਲਕ ਦੇ ਤਿੰਨ ਤੋਂ ਚਾਰ ਪੱਤੇ ਤੁਸੀਂ ਪਾਲਕ ਦੇ ਲੈ ਲੈਣੇ ਆ। ਤੇ ਪੰਜਵੇਂ ਨੰਬਰ ਤੇ ਆ ਗਿਆ ਜੀ ਦੇਸੀ ਨਿੰਮ। ਦੇਸੀ ਨਿੰਮ ਦੇ ਪੱਤੇ ਤੁਸੀਂ ਥੋੜ੍ਹੇ ਜਿਹੇ ਲੈ ਲੈਣੇ ਆ, ਮੁੱਠੀ ਕੁ ਭਰ। ਦੇਸੀ ਨਿੰਮ ਦੇ ਪੱਤੇ ਮੈਂ ਇਸ ਲਈ ਦੱਸੇ ਆ, ਕਈਆਂ ਦੇ ਹੁੰਦਾ ਕੀ ਹੈ ਵੀ ਜਿਵੇਂ ਬਹੁਤ ਹੀ ਜ਼ਿਆਦਾ ਤੁਸੀਂ ਡੈਂਡਰਫ ਦੀ ਵਜ੍ਹਾ ਨਾਲ ਖਾਜ ਖੁਜਲੀ ਕਰ ਕਰਕੇ ਤੇ ਆਪਣੇ ਸਿਰ ਦੇ ਵਿੱਚ ਕੋਈ ਫੋੜਾ ਫੁੰਸੀ ਹੋ ਚੁੱਕਿਆ, ਉਹਨੂੰ ਬਹੁਤ ਵਧੀਆ ਤਰੀਕੇ ਨਾਲ ਉਹ ਚੀਜ਼ਾਂ ਸੈੱਟ ਕਰਦੀਆਂ ਹਨਾ, ਆਰਾਮ ਹੋ ਜਾਂਦਾ ਉਹਨਾਂ ਨਾਲ। ਛੇਵੀਂ ਚੀਜ਼ ਹੈ ਜੀ ਚਾਹ ਪੱਤੀ। ਧਿਆਨ ਨਾਲ ਸੁਣੀ ਚੱਲਿਓ, ਵੀਡੀਓ ਤੁਹਾਡੇ ਬਹੁਤ ਅੱਜ ਕੰਮ ਦੀ ਆ। ਚਾਹ ਪੱਤੀ ਲੈ ਲੈਣੀ ਹੈ ਜੀ ਤੁਸੀਂ ਅੱਧੇ ਤੋਂ ਇੱਕ ਚਮਚ। ਸਾਰੀਆਂ ਜਿਹੜੀਆਂ ਹਰੀਆਂ ਪੱਤੀਆਂ ਜੋ ਵੀ ਦੱਸੀਆਂ, ਐਲੋਵੀਰਾ ਫਰੈਸ਼ ਜੈਲ ਹੋ ਗਿਆ ਜਿਹੜਾ, ਤੇ ਬੇਰੀ ਦੇ ਪੱਤੇ, ਬਾਥੂ ਹੋ ਗਿਆ, ਪਾਲਕ ਹੋ ਗਈ, ਦੇਸੀ ਨਿੰਮ ਹੋ ਗਿਆ, ਇਹਨਾਂ ਚੀਜ਼ਾਂ ਨੂੰ ਤੁਸੀਂ ਚੰਗੀ ਤਰ੍ਹਾਂ ਪਹਿਲਾਂ ਵਾਸ਼ ਕਰ ਲੈਣਾ। ਵਾਸ਼ ਕਰਕੇ ਉਹਨਾਂ ਨੂੰ ਇੱਕ ਭਾਂਡੇ 'ਚ ਪਾ ਲੈਣਾ ਜੀ ਤੁਸੀਂ। ਉਹ ਭਾਂਡੇ 'ਚ ਪਾ ਕੇ ਤੁਸੀਂ ਚੰਗੀ ਤਰ੍ਹਾਂ ਉਹਨੂੰ ਉਬਲਵਾਂ ਚਾੜ੍ਹ ਦਿਓ ਗੈਸ ਦੇ ਉੱਤੇ, ਵਿੱਚ ਉਹਦੇ ਚਾਹ ਪੱਤੀ ਦੇ ਦਾਣੇ ਸਿੱਟ ਦਿਓ। ਜਿਹੜਾ ਪਾਣੀ ਹੁੰਦਾ ਇਹਦਾ ਪੱਤੀ ਦਾ, ਉਹ ਆਪਣੇ ਵਾਲਾਂ ਨੂੰ ਸਾਈਨੀ ਤੇ ਸਿਲਕੀ ਕਰਦਾ ਜੀ, ਬਹੁਤ ਸੋਹਣੇ ਵਾਲ ਰੱਖਦੀ ਆ ਉਹ ਜਿਹੜੀ ਇੱਕ ਚਾਹ ਪੱਤੀ ਹੈ। ਇਹਨਾਂ ਨੂੰ ਤੁਸੀਂ ਚੰਗੀ ਤਰ੍ਹਾਂ ਬੋਇਲ ਕਰ ਲੈਣਾ। ਚੰਗੀ ਤਰ੍ਹਾਂ ਬੋਇਲ ਕਰਨ ਤੋਂ ਬਾਅਦ ਚੰਗੀ ਤਰ੍ਹਾਂ ਉਸਨੂੰ ਤੁਸੀਂ ਸਾਰੀਆਂ ਚੀਜ਼ਾਂ ਜਦੋਂ ਬੋਇਲ ਹੋ ਜਾਣ, ਉਹਨਾਂ ਦਾ ਅਰਕ ਹੈ ਜਿਹੜਾ ਉਸ ਪਾਣੀ ਦੇ ਵਿੱਚ ਆ ਜਾਣ। ਦੋ ਗਲਾਸ ਤੁਸੀਂ ਪਾਣੀ ਦੇ ਪਾਉਣੇ ਆ ਜੀ। ਆਪਾਂ ਪਾਣੀ ਦੀ ਵੀ ਕੁਆਂਟੀਟੀ ਤੁਹਾਨੂੰ ਦੱਸ ਦਿੰਦੇ ਆ। ਦੋ ਗਲਾਸ ਤੁਸੀਂ ਪਾਣੀ ਦੇ ਪਾਉਣੇ ਆ। ਜਦੋਂ ਉਸ ਜਮਾ ਉਬਲ ਉਬਲ ਕੇ ਅੱਧਾ ਗਲਾਸ ਰਹਿ ਜਾਣ, ਉਸ ਨੂੰ ਤੁਸੀਂ ਛਾਣ ਲੈਣਾ ਜੀ। ਛਾਣ ਤੋਂ ਬਾਅਦ ਉਸ ਨੂੰ ਕੋਸਾ ਕਰਕੇ ਉਹਦੇ ਵਿੱਚ ਇੱਕ ਚਾਹੇ ਦੋ ਸ਼ੈਂਪੂ ਦੀਆਂ ਪੁੜੀਆਂ ਤੁਸੀਂ ਮਿਲਾ ਲੈਣੀਆਂ। ਪਹਿਲਾਂ ਆਪਣੇ ਜਿਹੜੇ ਵਾਲ ਹੋਣਗੇ ਚੰਗੀ ਤਰ੍ਹਾਂ ਉਹਨਾਂ ਦੀ ਜਿਹੜੀ ਡਸਟ ਹੋਊਗੀ ਕੱਢ ਲਿਓ। ਸਾਬਣ ਨਾਲ ਪਹਿਲਾਂ ਸਿਰ ਧੋਣਾ ਤੁਸੀਂ, ਵਾਲਾਂ ਦੇ ਵਿੱਚੋਂ ਸਾਰੀ ਗੰਦਗੀ ਨਿਕਲ ਜੂਗੀ, ਸਾਫ਼ ਹੋ ਜੂਗੀ। ਤਾਂ ਕਿ ਜਿਹੜਾ ਉਹ ਸ਼ੈਂਪੂ ਆਪਾਂ ਬਣਾਇਆ ਨਾ, ਆਪਣੇ ਡੈਂਡਰਫ ਨੂੰ, ਆਪਣੇ ਜਮਾਂ ਜਿਹੜੀ ਬਿਮਾਰੀ ਆਪਣੇ ਹੈ ਨਾ ਡੈਂਡਰਫ ਦੀ, ਉਹ ਖਤਮ ਹੋ ਜੂਗੀ। ਕੋਈ ਨੁਕਸਾਨ ਨਹੀਂ ਗਾ, ਕੋਈ ਵਿੱਚ ਕੈਮੀਕਲ ਨਹੀਂ ਗਾ, ਇਸ ਚੀਜ਼ ਦਾ ਕੋਈ ਸਾਈਡ ਇਫੈਕਟ ਨਹੀਂ ਗਾ। ਇਹ ਚੀਜ਼ਾਂ ਓਰੀਜਨਲ ਹੈ, ਤੁਸੀਂ ਵਰਤੋਂਗੇ ਫਿਰ ਤੁਹਾਨੂੰ ਪਤਾ ਲੱਗ ਜੂਗਾ। ਉਸ ਤੋਂ ਬਾਅਦ ਤੁਸੀਂ ਇਹਨੂੰ ਬੋਇਲ ਕਰਕੇ ਦੋ ਸ਼ੈਂਪੂ ਦੀਆਂ ਪੁੜੀਆਂ ਵਿੱਚ ਮਿਲਾ ਕੇ ਚੰਗੀ ਤਰ੍ਹਾਂ ਸਿਰ ਨੂੰ ਪਹਿਲਾਂ ਸਾਬਣ ਨਾਲ ਵਾਸ਼ ਕਰਨਾ। ਉਸ ਤੋਂ ਬਾਅਦ ਜਿਹੜਾ ਉਹ ਸ਼ੈਂਪੂ ਹੋਊਗਾ ਆਪਣੇ ਸਿਰ ਦੇ ਵਿੱਚ ਤੁਸੀਂ ਚੰਗੀ ਤਰ੍ਹਾਂ ਉਹਦੀ ਮਸਾਜ ਕਰਨੀ ਆ। ਪੰਜ ਮਿੰਟਾਂ ਤੱਕ ਉਹਦੀ ਸੋਹਣੀ ਮਸਾਜ ਕਰ ਲਿਓ ਤਾਂ ਕਿ ਜਿਹੜੀ ਤੁਹਾਡੀ ਸਮੱਸਿਆ ਨਾ ਡੈਂਡਰਫ ਦੀ, ਉਹ ਜੜ ਤੋਂ ਖਤਮ ਕਰ ਸਕੇ। ਤੇ ਹੁਣ ਰੁੱਤ ਵੀ ਹੈਗੀ ਹੈ, ਜੇ ਅਗਰ ਤੁਸੀਂ ਇਹਨਾਂ ਚੀਜ਼ਾਂ ਦਾ ਜੋ ਜੋ ਆਪਾਂ ਨੈਚੁਰਲ ਚੀਜ਼ਾਂ ਤੁਹਾਨੂੰ ਦੱਸੀਆਂ ਉਹਨਾਂ ਦਾ ਤੁਸੀਂ ਇੱਕ ਮਿਸ਼ਰਣ ਤਿਆਰ ਕਰਕੇ ਰੱਖ ਲਓਗੇ ਤਾਂ ਤੁਸੀਂ ਹੌਲੀ ਹੌਲੀ ਵਰਤ ਸਕਦੇ ਹੋ। ਇਹ ਵੀਕ ਦੇ ਵਿੱਚ ਦੋ ਵਾਰ ਲਾਉਣੀ ਹੈ ਦਰਸ਼ਕੋ, ਵੀਕ ਦੇ ਵਿੱਚ ਦੋ ਵਾਰ ਲਾਉਣ ਨਾਲ ਤੁਹਾਨੂੰ ਬਹੁਤ ਵਧੀਆ ਰਿਜ਼ਲਟ ਮਿਲੂਗਾ।
ਠੀਕ ਹੈ ਜੀ। ਉਸ ਤੋਂ ਬਾਅਦ ਜਦੋਂ ਤੁਸੀਂ ਆਪਣੇ ਕੇਸ ਧੋ ਲਓਗੇ, ਉਸ ਤੋਂ ਬਾਅਦ ਤੁਸੀਂ ਦੇਖੋਗੇ ਕਿੰਨਾ ਵਧੀਆ ਤੇ ਘੈਂਟ ਰਿਜ਼ਲਟ ਆਊਗਾ। ਸ਼ਾਈਨੀ ਸਿਲਕੀ ਤੁਹਾਡੇ ਵਾਲ ਹੋਣਗੇ ਤੇ ਡੈਂਡਰਫ ਦੀ ਸਮੱਸਿਆ ਜਿਹੜੀ ਖਤਮ ਹੋਣ ਲੱਗੂਗੀ। ਉਸ ਤੋਂ ਬਾਅਦ ਤੁਸੀਂ ਆਪਣੇ ਵਾਲਾਂ ਨੂੰ ਬਿਲਕੁਲ ਸੁਕਾ ਲੈਣਾ। ਧੁੱਪੇ ਬਹਿ ਕੇ ਵਾਲ ਨਹੀਂ ਸੁਕਾਉਣੇ ਆ, ਇਹ ਤੁਸੀਂ ਧਿਆਨ ਰੱਖਿਓ। ਧੁੱਪੇ ਬਹਿ ਕੇ ਮੇਰੀਆਂ ਭੈਣਾਂ ਜਿਹੜੀਆਂ ਧੁੱਪੇ ਬੈਠ ਕੇ ਵਾਲ ਸੁਕਾਉਂਦੀਆਂ ਨਾ, ਉਹਦੇ ਨਾਲ ਆਪਣੇ ਵਾਲ ਬਹੁਤ ਜ਼ਿਆਦਾ ਖਰਾਬ ਹੋ ਜਾਂਦੇ ਆ। ਤੁਸੀਂ ਛਾਵੇਂ ਬੈਠ ਕੇ ਵਾਲ ਸੁਕਾਇਆ ਕਰੋ, ਕਿਉਂਕਿ ਹੁਣ ਤਾਂ ਗਰਮੀ ਹੋ ਗਈ, ਆਪਣੇ ਤੁਰਦੇ ਫਿਰਦਿਆਂ ਦੇ ਵਾਲ ਸੁੱਕ ਜਾਂਦੇ ਆ। ਵਾਲ ਸੋਹਣੇ ਸੁਕਾ ਕੇ ਉਸ ਤੋਂ ਬਾਅਦ ਐਡੀ ਕੁ ਰਬੜ ਦੀ ਕਟੋਰੀ ਹੁੰਦੀ ਹੈ ਜੀ, ਉਹਦੇ ਤੁਸੀਂ ਤੇਲ ਲੈ ਲੈਣਾ। ਤੇਲ ਕੋਈ ਵੀ ਹੋਵੇ ਜਿਹੜਾ ਤੁਹਾਨੂੰ ਜੱਚਦਾ ਹੋਵੇ, ਉਹ ਤੇਲ ਤੁਸੀਂ ਵਿਰਲੀਆਂ ਦੇ ਨਾਲ ਆਪਣੇ ਸਿਰ ਦੇ ਵਿੱਚ ਵਧੀਆ ਤਰੀਕੇ ਨਾਲ ਲਾ ਲੈਣਾ। ਤੇਲ ਲਾਉਣ ਤੋਂ ਬਾਅਦ ਤੁਸੀਂ ਉਹਦੀ ਮਸਾਜ ਕਰਨੀ ਹੈ ਤੀਹ ਮਿੰਟ, ਯਾਨੀ ਕਿ ਅੱਧਾ ਘੰਟਾ। ਅੱਧਾ ਘੰਟਾ ਤੁਸੀਂ ਉਸ ਦੀ ਮਸਾਜ ਉਸ ਤੇਲ ਨਾਲ ਆਪਣੇ ਸਿਰ ਦੀ ਮਸਾਜ ਇੰਨੀ ਕਰੋ ਕਿ ਜਿਹੜਾ ਤੁਹਾਡੇ ਤੇਲ ਤੁਸੀਂ ਲਾਇਆ ਨਾ ਵਿਰਲੀਆਂ ਦੇ ਨਾਲ, ਤੁਹਾਡੇ ਸਾਰਾ ਚਮੜੀ ਦੇ ਵਿੱਚ ਬਿਲਕੁਲ ਰਚ ਜਾਵੇ। ਤੇਲ ਤੁਸੀਂ ਕੋਈ ਵੀ ਲੈ ਸਕਦੇ ਹੋ ਜੋ ਵੀ ਤੁਹਾਡੇ ਵਾਲਾਂ ਨੂੰ ਸੂਟ ਕਰਦਾ। ਤੁਹਾਡੇ ਵਾਲ ਝੜਨੋਂ ਵੀ ਹਟ ਜਾਣਗੇ ਤੇ ਜਿਹੜੇ ਡੈਂਡਰਫ ਦੀ ਸਮੱਸਿਆ ਉਹ ਬਿਲਕੁਲ ਜੜ ਤੋਂ ਖਤਮ ਹੋ ਜੂਗੀ, ਕਿਉਂਕਿ ਜਿਹੜਾ ਤੇਲ ਹੋਊਗਾ ਤੁਹਾਡੇ ਜੜ੍ਹਾਂ ਤੱਕ ਪਹੁੰਚੂਗਾ ਉਹ। ਆਪਾਂ ਇੱਕ ਛੋਟੀ ਜਿਹੀ ਗੱਲ ਤੁਹਾਨੂੰ ਦੱਸਦੇ ਹਾਂ, ਆਪਾਂ ਕੋਈ ਵੀ ਬੀਜ ਬੋਨੇ ਆ ਕਿਸੇ ਵੀ ਪੌਦੇ ਦਾ, ਬੀਜ ਬੋਣ ਤੋਂ ਬਾਅਦ ਜਦੋਂ ਉਹ ਵੱਡਾ ਹੋ ਜਾਂਦਾ, ਅਗਰ ਉਸ ਨੂੰ ਆਪਾਂ ਪਾਣੀ ਨਾ ਨਾ ਦੇਵਾਂਗੇ, ਉਹਦੀ ਜੜ ਨੂੰ ਪਾਣੀ ਨਾ ਦੇਵਾਂਗੇ, ਉਹਦੇ ਪੱਤਿਆਂ ਨੂੰ ਪਾਣੀ ਕੰਮ ਨਹੀਂ ਕਰਦਾ, ਉਹਦੀ ਜੜ 'ਚ ਪਾਣੀ ਕੰਮ ਕਰੂਗਾ। ਤੇਲ ਹੈ ਜਿਹੜਾ ਆਪਾਂ ਆਪਣੇ ਵਾਲਾਂ ਦੀਆਂ ਜੜ੍ਹਾਂ ਨੂੰ ਦੇਵਾਂਗੇ ਨਾ, ਫੇਰ ਕੰਮ ਕਰੂਗਾ ਉਹ। ਠੀਕ ਹੈ। ਜਦੋਂ ਤੁਹਾਡੇ ਉਹ ਪੂਰੀ ਤਰ੍ਹਾਂ ਮਤਲਬ ਵਿੱਚ ਰਚ ਗਿਆ ਤੇਲ, ਉਸ ਟਾਈਮ ਤੁਸੀਂ ਮਸਾਜ ਅੱਧੇ ਘੰਟੇ ਦੀ ਕਰਕੇ ਪੰਜ ਮਿੰਟਾਂ ਛੱਡ ਦਿਓ, ਉਹਨੂੰ ਰਿਲੈਕਸ ਹੋਣ ਦਿਓ। ਤੁਹਾਡੇ ਰੁਕੇ ਹੋਏ ਵਾਲ ਵੀ ਗਰੋਥ ਚਾਲੂ ਹੋ ਜੂਗੀ। ਡੈਂਡਰਫ ਹੈ ਜਿਹੜਾ, ਇੱਕ ਵਾਰੀ ਦੇ ਲਾਉਣ ਨਾਲ ਤੁਹਾਡੇ ਡੈਂਡਰਫ ਖਤਮ ਹੋਊਗਾ, ਇੱਕ ਵਾਰੀ ਦੇ ਲਾਉਣ ਨਾਲ। ਇਹ ਮੇਰਾ ਵਾਅਦਾ ਹੈ। ਅਗਰ ਤੁਹਾਡੇ ਇਹ ਚੀਜ਼ ਤੁਸੀਂ ਵਰਤੋ, ਅਗਰ ਤੁਹਾਡੇ ਤੇ ਕੰਮ ਨਾ ਕੀਤਾ ਤੁਸੀਂ ਜੋ ਮਰਜ਼ੀ ਕਮੈਂਟ ਕਰਿਓ, ਪਰ ਇੱਕ ਵਾਰੀ ਇਹ ਨੁਸਖਾ ਵਰਤ ਕੇ ਦੇਖੋ। ਵੀਕ ਦੇ ਵਿੱਚ ਦੋ ਵਾਰੀ ਇਹ ਚੀਜ਼ਾਂ ਵਰਤ ਲਓ। ਤੇਲ ਲਾਉਣ ਨਾਲ ਆਪਣੇ ਜਿਹੜੀ ਸਿਰ ਦੀ ਖੁਸ਼ਕੀ ਹੁੰਦੀ ਹੈ ਉਹ ਦੂਰ ਹੋ ਜਾਂਦੀ ਹੈ। ਖੁਸ਼ਕੀ ਦੂਰ ਹੋਣ ਤੋਂ ਬਾਅਦ ਆਪਣੇ ਡੈਂਡਰਫ ਕਦੇ ਨਹੀਂ ਰਹਿੰਦਾ। ਠੀਕ ਹੈ ਜੀ। ਇਸੇ ਤਰ੍ਹਾਂ ਆਪਾਂ ਆਉਂਦੇ ਰਵਾਂਗੇ ਵਧੀਆ ਵਧੀਆ ਤੇ ਘੈਂਟ ਜੀ ਵੀਡੀਓ ਲੈ ਕੇ। ਤੁਹਾਡਾ ਦਰਸ਼ਕੋ ਬਹੁਤ ਜ਼ਿਆਦਾ ਪਿਆਰ ਮਿਲ ਰਿਹਾ ਤੇ ਇਸੇ ਤਰ੍ਹਾਂ ਹੀ ਤੁਸੀਂ ਆਪਣਾ ਪਿਆਰ ਬਣਾਈ ਰੱਖਿਓ। ਮਿਲਦੇ ਹਾਂ ਜੀ ਆਪਾਂ ਕਿਸੇ ਵਧੀਆ ਜੀ ਵੀਡੀਓ ਦੇ ਨਾਲ। ਤਦ ਤੱਕ ਦੇ ਲਈ ਧੰਨਵਾਦ ਜੀ, ਸਤਿ ਸ਼੍ਰੀ ਅਕਾਲ, ਬਾਏ।